ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਸਰੋਂ ਕੱਢ ਰਹੇ ਹਾਂ। ਵਾਹਿਗੁਰੂ ਦੀ ਕਿਰਪਾ ਦੇ ਨਾਲ ਕੰਮ ਚੱਲ ਰਿਹਾ ਹੈ, ਕਿਉਂਕਿ ਸਰੋਂ ਵੱਢੀ ਨੂੰ ਵੀ ਕਾਫੀ ਦਿਨ ਹੋ ਗਏ ਤੇ ਅਸੀਂ ਲੇਬਰ ਨੂੰ ਠੇਕਾ ਦਿੱਤਾ ਹੋਇਆ ਹੈ ਸਰੋਂ ਕੱਢਣੇ ਦਾ। ਮਾਰੋ ਮਾਰ ਕੰਮ ਜਿਹੜਾ ਉਹ ਵਾਹਿਗੁਰੂ ਦੀ ਕਿਰਪਾ ਨਾਲ ਚੱਲ ਰਿਹਾ। ਥੱਲੇ ਸਰੋਂ ਵੀ ਵਧੀਆ ਨਿਕਲ ਰਹੀ ਹੈ ਇਸ ਵਾਰ, ਕਿਉਂਕਿ ਇਹ ਉਹ ਕਿਰਪਾ ਹੁੰਦੀ ਹੈ। ਕਿਉਂਕਿ ਸਰੋਂ ਵੱਢਣੀ ਵਧੀਆ ਚੱਲ ਰਿਹਾ ਕੰਮ, ਵਧੀਆ ਐਨ ਵਧੀਆ ਸਾਡਾ ਕੰਮ ਐਨ ਵਧੀਆ ਚੱਲ ਰਿਹਾ ਵਾਹਿਗੁਰੂ ਦੀ ਕਿਰਪਾ ਨਾਲ। ਤੁਸੀਂ ਦੇਖ ਸਕਦੇ ਆ ਬੰਦੇ, ਚੱਲ ਰਿਹਾ ਕੰਮ ਮਾਰੋ ਮਾਰ, ਕੱਢ ਰਹੇ ਆ ਅਸੀਂ ਸਰੋਂ, ਕਿਉਂਕਿ ਥੋੜ੍ਹਾ ਟਾਈਮ ਪਹਿਲਾਂ ਹੀ ਅਸੀਂ ਇਹ ਕੰਮ ਹਜੇ ਸ਼ੁਰੂ ਕਰਿਆ ਸਰੋਂ ਵੱਢਣੇ ਦਾ। ਇਸ ਵਾਰ ਕਿਰਪਾ ਵਾਹਿਗੁਰੂ ਦੀ ਦਇਆ ਦੀ ਰਹਿਮਤ ਦੇ ਨਾਲ ਸਰੋਂ ਦਾ ਕੰਮ ਆ ਜਿਹੜਾ ਸਾਡਾ, ਇਹ ਹੜੰਬੇ ਨਾਲ ਅਸੀਂ ਇਹਨੂੰ ਕੱਢ ਰਹੇ ਹਾਂ। ਲੇਬਰ ਅਸੀਂ ਲਾ ਕੇ ਇਹ ਕੰਮ ਕਰਾ ਰਹੇ ਹਾਂ। ਤੁਸੀਂ ਦੇਖ ਸਕਦੇ ਆ ਸਾਡਾ ਕੰਮ ਜਿਹੜਾ ਕੰਮ ਸਰੋਂ ਦਾ ਕੱਢ ਕਢਾਈਏ ਦਾ ਸ਼ੁਰੂ ਹੋਇਆ ਵਾ, ਕਿਉਂਕਿ ਜੇ ਫਸਲ ਵਧੀਆ ਹੋ ਜਾਵੇ ਤਾਂ ਉਹਨੂੰ ਭਾਅ ਨਹੀਂ ਮਿਲਦਾ ਕਿਸਾਨ ਨੂੰ, ਉਹਨੂੰ ਮੰਡੀਆਂ 'ਚ ਵੀ ਕਿਸਾਨ ਨੂੰ ਰੁਲਣਾ ਪੈਂਦਾ। ਭਰਾਵੋ, ਸਰਕਾਰਾਂ ਆਪਣੀ ਫਸਲ ਉੱਤੇ MSP ਬਣਾਉਣੇ ਨੂੰ ਤਿਆਰ ਨਹੀਂ ਹੁੰਦੀਆਂ ਹੈਗੀਆਂ। ਕਿਸਾਨਾਂ ਦੀ ਮੰਗ ਆ ਕਿ ਸਾਡੀ ਜੋ ਫਸਲ ਹੈ MSP ਉੱਪਰ ਕਾਨੂੰਨ ਬਣਾਇਆ ਜਾਵੇ। MSP ਪਰ ਮਨੀ ਪ੍ਰਾਈਜ਼ ਜੋ ਸਾਨੂੰ ਮਿਲਣੀ ਚਾਹੀਦੀ ਹੈ, ਉਹਦਾ ਕਾਨੂੰਨ ਬਣਾਉਣਾ ਚਾਹੀਦਾ। ਅੱਜ ਕੱਲ੍ਹ ਸਰੋਂ ਦਾ ਭਾਅ ਹੈ ਜਿਹੜਾ 500 ਰੁਪਈਆ, 600-700 ਰੁਪਈਆ ਘੱਟ ਲੱਗ ਰਹੀ ਹੈ ਇਹ ਮੰਡੀਆਂ ਦੇ ਵਿੱਚ। ਸਰਕਾਰੀ ਜੋ ਸਰਕਾਰ ਨੇ ਖਰੀਦ ਆਪਣੀ ਰੱਖੀ ਵੀ ਆ ਵੀ ਸਾਡੀ 5500 ਰੁਪਈਏ ਤੋਂ ਜ਼ਿਆਦਾ ਰੇਟ ਇਹਦਾ MSP ਜਿਹੜਾ ਕਹਿੰਦਾ ਦੇ ਰਹੀ ਹੈ ਸਰਕਾਰ, ਇਹ ਘੱਟ ਲੱਗ ਰਹੀ ਹੈ ਮੰਡੀਆਂ ਦੇ ਵਿੱਚ। ਮਿਹਨਤ ਦੇਖ ਲਓ ਕਿੰਨੀ ਕਰਨੀ ਪੈਂਦੀ ਆ। ਪਹਿਲਾਂ ਲੇਬਰ ਦੇ ਵਢਵਾਈ ਤੇ ਗਰਾ ਲਵਾਇਆ, ਹੁਣ ਅਸੀਂ ਕਢਾ ਰਹੇ ਹਾਂ ਆਪਣੀ ਸਰੋਂ ਨੂੰ, ਜੋ ਕਿ ਇਹਦਾ ਭਾਅ ਹੈ ਜਿਹੜਾ ਉਹ ਮੰਡੀ ਦੇ ਵਿੱਚ ਜਾ ਕੇ ਕਿਸਾਨ ਨੂੰ ਨਹੀਂ ਮਿਲਦਾ, ਵਪਾਰੀ ਇਹਦਾ ਫਾਇਦਾ ਚੱਕ ਕੇ ਲੈ ਜਾਂਦਾ ਹੈ। ਜਿਹਨੂੰ ਪੈਸੇ ਦੀ ਜ਼ਰੂਰਤ ਹੁੰਦੀ ਆ, ਉਹਨੂੰ ਆਪਣੀ ਫਸਲ ਵੇਚਣੀ ਪੈਂਦੀ ਹੈ।
ਇਸ ਕਾਰਨ ਕਰਕੇ ਵਪਾਰੀ ਨੂੰ ਜ਼ਿਆਦਾ ਲਾਭ ਹੋ ਰਿਹਾ, ਕਿਸਾਨ ਨੂੰ ਘੱਟ ਹੋ ਰਿਹਾ। ਤਾਂ ਹੀ ਸਾਡੀ ਕਿਸਾਨਾਂ ਦੀ ਮੰਗ ਹੈ ਕਿ ਇਹਦੇ ਪਰ MSP guarantee ਕਾਨੂੰਨ ਜਾਂ ਸਰਕਾਰ ਬਣਾਵੇ ਤੇ ਵੇਚਣ ਵਾਲੇ ਨੂੰ ਵੀ ਕੋਈ ਘਾਟਾ ਨਾ ਰਹੇ, ਕੋਈ ਖਰੀਦਣ ਵਾਲੇ ਨੂੰ ਵੀ ਨਾ ਕੋਈ ਪਰ ਬਹੁਤਾ ਦੇਣਾ ਪਵੇ। ਇਸ ਲਈ ਸਾਡੀ ਮੰਗ ਹੈ MSP guarantee ਕਾਨੂੰਨ ਇਸ ਬਣਾਇਆ ਜਾਵੇ, ਕਿਸਾਨਾਂ ਨੂੰ ਉਹਨਾਂ ਦੇ ਭਾਅ ਜਿਹੜੇ ਉਹ ਮਿਲਣ। ਤੁਸੀਂ ਦੇਖ ਸਕਦੇ ਆ, ਅਸੀਂ ਨਾਲ ਉਹਦੀ ਟਰੈਲੀ ਵਿੱਚ ਵੀ ਲੋਡ ਕਰ ਰਹੇ ਹਾਂ ਚੱਕ ਚੱਕ ਕੇ। ਤੇ ਸਾਡਾ ਕੰਮ ਆ ਜਿਹੜਾ ਸਰੋਂ ਦਾ ਕਢਾਈ ਦਾ ਲਗਾਤਾਰ ਸਾਡਾ ਚੱਲ ਰਿਹਾ। ਭਰਾਵੋ, ਤੁਸੀਂ ਸਾਨੂੰ ਕਮੈਂਟਾਂ ਦੇ ਵਿੱਚ ਦੱਸਣਾ ਹੈ ਇਸ ਬਾਰੇ ਕਿ ਇਹ ਕੰਮ ਇਸ ਤਰ੍ਹਾਂ ਮਸ਼ੀਨ ਗੈਲ ਕੱਢਣੀ ਠੀਕ ਰਹਿੰਦੀ ਆ ਕਿ ਕੰਬਾਈਨ ਗੈਲ ਵਢਾ ਕੇ ਕੱਢਣੀ ਠੀਕ ਰਹਿੰਦੀ ਆ। ਇਹਦੇ ਬਾਰੇ ਤੁਸੀਂ ਸਾਨੂੰ ਜਾਣਕਾਰੀ ਦੇਣੀ ਆ। ਤਾਂ ਇਹ ਦੋ ਗਰੇ ਲੱਗੇ ਹੋਏ ਆ, ਇੱਕ ਉਹ ਪਰਲੇ ਪਾਸੇ ਸਾਡਾ ਗਰਾ ਪਿਆ, ਉਹ ਦੂਜਾ ਟਰੈਕਟਰ ਪਰਲੇ ਪਾਸੇ ਆ, ਇੱਕ ਸਾਡਾ ਆਹ ਹੈ। ਇਹ 2 ਏਕੜ ਦੀ ਸਾਡੀ ਅਸੀਂ ਸਰੋਂ ਹੈ, ਇਹ ਵੀ ਕੱਢ ਰਹੇ ਹਾਂ ਅਸੀਂ। ਤੁਸੀਂ ਕਮੈਂਟਾਂ ਦੇ ਵਿੱਚ ਸਾਨੂੰ ਸਾਰੀ ਇਹ ਗੱਲਬਾਤ ਸਾਡੇ ਨਾਲ ਸਾਂਝੀ ਕਰਨੀ ਹੈ, ਕਿਉਂਕਿ ਆਪਣਾ ਅੰਦੋਲਨ ਵੀ ਚੱਲ ਰਿਹਾ, ਉਹਦੇ ਬਾਰੇ ਵੀ ਜਾਣਕਾਰੀ ਤੁਸੀਂ ਸਾਡੇ ਨਾਲ ਸਾਂਝੀ ਕਰਨੀ ਹੈ। ਤੁਸੀਂ ਦੇਖ ਸਕਦੇ ਆ, ਇਸ ਵਾਰ ਝਾੜ ਦੀ ਉਹਦੀ ਕਿਰਪਾ ਨਾਲ, ਦਇਆ ਦੇ ਨਾਲ ਇੱਧਰ ਟਰੈਲੀ ਦੇ ਵਿੱਚ ਅਸੀਂ ਨਾਲ ਹੁੰਦੀ ਨੂੰ ਲੋਡ ਕਰ ਰਹੇ ਹਾਂ। ਇਸ ਲਈ ਸਾਰਿਆਂ ਨੂੰ ਬੇਨਤੀ ਹੈ, ਸਾਨੂੰ ਕਮੈਂਟਾਂ 'ਚ ਵੀ ਇਸਦਾ ਸਲਾਹ ਦੇਣੀ ਹੈ, ਮਸ਼ਵਰਾ ਦੇਣਾ ਹੈ। ਇੰਨੀਆਂ ਬੇਨਤੀਆਂ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।